Punjab PCS ਦਾ ਪੇਪਰ ਕਲੀਅਰ ਕਰਨ ਦੇ ਲਈ ਪਹਿਲਾਂ ਪ੍ਰੀ ਕਲੀਅਰ ਕਰਨਾ ਪੈਂਦਾ, ਫਿਰ ਮੇਨਸ ਤੇ ਫਿਰ ਇੰਟਰਵਿਊ। ਜਦੋਂ ਤਿੰਨੋਂ ਸਟੈਪ ਕਲੀਅਰ ਹੁੰਦੇ ਆ, ਫੇਰ ਹੀ ਮੰਨਿਆ ਜਾਂਦਾ ਕਿ ਕਿਸੇ ਸਟੂਡੈਂਟ ਨੇ ਇਸ ਮੁਕਾਮ ਨੂੰ ਪਾ ਲਿਆ ਹੈ, ਪੇਪਰ ਕਲੀਅਰ ਕਰ ਲਿਆ ਹੈ। ਪਰ ਜੇ ਦੇਖਿਆ ਜਾਵੇ, ਸਭ ਤੋਂ ਜ਼ਿਆਦਾ ਟੈਨਸ਼ਨ ਜਿਹੜਾ ਦਿੰਦਾ ਬੱਚਿਆਂ ਨੂੰ, ਦਿੰਦਾ ਹੈ ਪ੍ਰੀ ਦਾ ਪੇਪਰ, ਵੀ ਸਰ, ਪ੍ਰੀ ਦਾ ਪੇਪਰ ਕਿਵੇਂ ਕਲੀਅਰ ਕਰੀਏ? ਅੱਜ ਦੀ ਇਸ ਵੀਡੀਓ ਵਿੱਚ, ਇਹ ਹੋ ਸਕਦਾ ਵੀਡੀਓ ਦਸ ਤੋਂ ਪੰਦਰਾਂ ਮਿੰਟ ਦੀ ਜਾਵੇ, ਆਪਾਂ ਪ੍ਰੋਪਰ ਇੱਕ ਸਟ੍ਰੈਟਜੀ ਦੇ ਉੱਤੇ ਡਿਸਕਸ਼ਨ ਕਰਾਂਗੇ ਵੀ ਅਸੀਂ ਪ੍ਰੀ ਨੂੰ ਕਿਵੇਂ ਕਲੀਅਰ ਕਰ ਸਕਦੇ ਹਾਂ, ਜੋ ਸਮਾਂ ਸਾਡੇ ਕੋਲ ਹੁਣ ਬਚਿਆ ਆ। ਕਹਿ ਰਹੀ ਆ ਪੀਪੀਐਸਸੀ ਕਿ ਸਤੰਬਰ ਜਾਂ ਅਕਤੂਬਰ ਦੇ ਵਿੱਚ ਐਗਜ਼ਾਮ ਹੋ ਸਕਦਾ, ਸੋ ਉਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਿ ਸਰ, ਅਕਤੂਬਰ ਨੂੰ ਐਗਜ਼ਾਮ ਹੋਊਗਾ, ਅਸੀਂ ਆਪਣੀ ਸਟ੍ਰੈਟਜੀ ਅੱਜ ਬਣਾਵਾਂਗੇ। ਤੇ ਮੈਂ ਵਾਅਦਾ ਕਰਦਾ, ਜੇ ਤੁਸੀਂ ਇਸ ਸਟ੍ਰੈਟਜੀ ਨੂੰ ਫੋਲੋ ਕਰੋਗੇ ਨਾ, ਤਾਂ ਬਹੁਤ ਵਧੀਆ ਰਿਜ਼ਲਟ ਸਾਨੂੰ ਮਿਲਣ ਵਾਲੇ ਆ। ਮੈਂ ਕਦੇ ਵੀ ਨਹੀਂ ਕਿਹਾ ਕਿ ਪੇਪਰ ਕਲੀਅਰ ਹੋ ਜਾਊਗਾ, ਮੈਂ ਗਾਰੰਟੀ ਚੱਕਦਾ, ਲੇਕਿਨ ਹਾਂ, ਤੁਹਾਡਾ ਰਿਜ਼ਲਟ ਉਹ ਆਊਗਾ ਜਿਹੜਾ ਤੁਸੀਂ ਸੋਚਿਆ ਵੀ ਨਹੀਂ ਹੋਊਗਾ, ਯਾਨੀ ਕਿ ਤੁਹਾਡੀ ਸੋਚ ਤੋਂ, ਤੁਹਾਡੀ ਮਿਹਨਤ ਨੂੰ ਮੈਚ ਕਰਦਾ ਤੁਹਾਡਾ ਰਿਜ਼ਲਟ ਜ਼ਰੂਰ ਆਊਗਾ ਤੇ ਤੁਹਾਡੀ ਸੋਚ ਤੋਂ ਅੱਗੇ ਦਾ ਰਿਜ਼ਲਟ ਰਹੂਗਾ। ਸ਼ੁਰੂ ਕਰਦੇ ਆਪਾਂ, ਜ਼ਿਆਦਾ ਸਮਾਂ ਨਹੀਂ ਲੈਂਦੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab PCS ਅੱਡਾ ਚੌਵੀ ਸੱਤ ਦੇ YouTube channel ਦੇ ਉੱਤੇ। So best strategy for prelims, prelim ਨੂੰ ਕਿਵੇਂ ਕਲੀਅਰ ਕਰ ਸਕਦੇ ਆ, ਉਹ ਦੇਖਦੇ ਹਾਂ। ਲੇਕਿਨ ਉਦੋਂ ਪਹਿਲਾਂ ਜੇ ਦੇਖੀਏ ਤਾਂ ਪ੍ਰੀਲਿਮ ਦੇ ਵਿੱਚ ਕਿਹੜੇ-ਕਿਹੜੇ ਐਗਜ਼ਾਮ ਆਉਂਦੇ ਨੇ, ਹੈਨਾ? ਤੇ ਪ੍ਰੀਲਿਮ ਨੂੰ ਕਲੀਅਰ ਕਰਨ ਦੇ ਲਈ ਇੱਕ ਸਟ੍ਰੈਟਜੀ ਸਾਡੇ ਮਾਈਂਡ 'ਚ ਹੋਣੀ ਜ਼ਰੂਰੀ ਹੈ, ਕਿਉਂਕਿ ਜਿਹੜੀ ਸਟ੍ਰੈਟਜੀ ਨੂੰ ਅਸੀਂ ਫੁੱਲ ਪ੍ਰੂਫ ਇੰਪਲੀਮੈਂਟ ਕਰਨਾ, ਪਹਿਲਾਂ ਉਹਦਾ ਆਈਡੀਆ ਹੋਵੇ ਪ੍ਰੀਲਿਮ ਕੀ ਹੈ। ਸੋ ਪ੍ਰੀਲਿਮ ਦੀ ਗੱਲ ਕਰੀਏ, ਜੇ ਅਸੀਂ ਅੱਜ ਤੋਂ ਪਿਛਲੇ ਪੇਪਰ ਦੀ ਗੱਲ ਕਰੀਏ, ਉਸ ਸਮੇਂ ਸਾਨੂੰ ਇਹਨਾਂ ਦੋਨਾਂ ਨੰਬਰਾਂ ਦੀ ਕੱਟ ਆਫ ਜਾਂਦੀ ਸੀ, ਲੇਕਿਨ ਇਸ ਵਾਰ ਕੀ ਹੋ ਗਿਆ ਕਿ ਸੀਸੈਟ ਜਿਹੜਾ ਹੋਊਗਾ ਉਹ ਕੁਆਲੀਫਾਈਂਗ ਹੋਊਗਾ ਤੇ ਜੀਐਸ ਦੇ ਵਿੱਚੋਂ ਕੱਟ ਆਫ ਜਾਊਗੀ। ਜੀਐਸ ਦੇ ਵਿੱਚ ਸੌ ਕੁਐਸਚਨ ਨੇ। ਪਹਿਲਾਂ ਇਹ ਚੀਜ਼ ਨੂੰ ਸਮਝੋ, ਕਹਿੰਦੇ ਦੋ ਵਾਰ ਹਰ ਇੱਕ ਚੀਜ਼ ਹੁੰਦੀ ਹੈ। ਜੇ ਤੁਸੀਂ ਪੇਪਰ ਕਲੀਅਰ ਕਰਨਾ, ਦੋ ਵਾਰ ਕਰਨਾ ਪੈਣਾ, ਪਹਿਲਾਂ ਇੱਥੋਂ ਸੋਚ ਤੋਂ ਤੇ ਦੂਜੀ ਵਾਰ ਫਿਰ ਅਸਲ ਦੇ ਵਿੱਚ ਤੁਹਾਡੀ ਕਲਮ ਤੇ ਤੁਹਾਡੇ ਪੇਪਰ ਨਾਲ ਪੇਪਰ ਕਲੀਅਰ ਹੋਊਗਾ। ਸੋ ਦੇਖਣਾ ਪੈਣਾ, ਸਾਡੇ ਕੋਲੇ ਸੌ ਕੁਐਸਚਨ ਹੈ, ਯਾਨੀ ਕਿ ਇੱਕ ਕੁਐਸਚਨ ਦੋ ਨੰਬਰ ਦਾ ਹੈ, ਸੋ ਮਲਟੀਪਲਾਈ ਕਰ ਦਈਏ ਤਾਂ ਦੋ ਸੌ ਨੰਬਰ ਦਾ ਪੇਪਰ ਹੋ ਗਿਆ। ਇਹਦੇ ਵਿੱਚ ਸਾਡੇ ਕੋਲੇ ਅੱਸੀ ਕੁਐਸਚਨ ਆਉਂਦੇ ਨੇ, ਜੋ ਕਿ ਦੋ ਪੁਆਇੰਟ ਪੰਜ ਦਾ ਇੱਕ ਹੋ ਗਿਆ ਤੇ ਦੋ ਸੌ ਨੰਬਰ ਦਾ ਇਹ ਆ ਗਿਆ। ਪਹਿਲਾਂ ਦੋਨਾਂ ਨੰਬਰਾਂ ਦੇ, ਦੋਨਾਂ ਪੇਪਰਾਂ ਦੇ ਨੰਬਰ ਜੁੜਦੇ ਸੀਗੇ ਤੇ ਚਾਰ ਸੌ ਦੇ ਵਿੱਚੋਂ ਕੱਟ ਆਫ ਜਾਂਦੀ ਸੀਗੀ ਪਿਛਲੀ ਵਾਰ, ਲੇਕਿਨ ਇਸ ਵਾਰ ਇਦਾਂ ਨਹੀਂ ਹੈਗਾ। ਇਸ ਵਾਰ ਜਿਹੜੀ ਕੱਟ ਆਫ ਜਾਊਗੀ, ਉਹ ਜਾਊਗੀ ਸਿਰਫ ਇਸ ਪੇਪਰ ਦੇ ਵਿੱਚੋਂ। ਇਹ ਪੇਪਰ ਕੁਆਲੀਫਾਈਂਗ ਆ। ਸੋ ਮੇਰੇ ਮਾਈਂਡ ਦੇ ਵਿੱਚ ਕਲੀਅਰ ਆ ਕਿ ਮੈਂ ਸੀਸੈਟ ਨੂੰ ਜਸਟ ਕੁਆਲੀਫਾਈ ਕਰਨਾ ਆ, ਬਟ ਇਹਨੂੰ ਲਾਈਟਲੀ ਬਿਲਕੁਲ ਵੀ ਨਹੀਂ ਲੈਣਾ, ਕਿਉਂਕਿ ਯੂਪੀਐਸਸੀ ਵਿੱਚ ਬੜੀ ਵਾਰ ਇਦਾਂ ਹੋਇਆ ਕਿ ਬੱਚਿਆਂ ਦਾ ਜੀਐਸ ਬਹੁਤ ਸਟਰੋਂਗ ਸੀਗਾ, ਲੇਕਿਨ ਸੀਸੈਟ ਦੇ ਵਿੱਚ ਉਹ ਰਹਿ ਗਏ। ਅਸੀਂ ਸੀਸੈਟ ਦੀ ਸਟ੍ਰੈਟਜੀ ਵੀ ਜ਼ਰੂਰ ਡਿਸਕਸ ਕਰਾਂਗੇ, ਲੇਕਿਨ ਉਦੋਂ ਪਹਿਲਾਂ ਦੇਖਿਆ ਜਾਵੇ, ਅਸੀਂ ਇਹਦੇ ਵਿੱਚੋਂ ਇਸ ਵਾਰ ਚਾਲੀ ਪਰਸੈਂਟ ਨੰਬਰ ਲੈਣੇ ਆ, ਯਾਨੀ ਕਿ ਅਸੀਂ ਅੱਠ ਚੌਕਾ ਬੱਤੀ, ਲਗਭਗ ਬੱਤੀ ਕੁਐਸਚਨ ਸਹੀ ਕਰਨੇ ਆ। ਤੇ ਇਹਨਾਂ ਅੱਸੀਆਂ ਦੇ ਵਿੱਚ ਸਾਡੇ ਕੋਲੇ ਵੀਹ ਮੈਥ ਦੇ, ਵੀਹ ਰੀਜ਼ਨਿੰਗ ਦੇ, ਵੀਹ ਪੰਜਾਬੀ ਦੇ ਤੇ ਵੀਹ ਅੰਗਰੇਜ਼ੀ ਦੇ। ਅਸੀਂ ਔਨ ਐਨ ਐਵਰੇਜ ਲੈ ਕੇ ਚੱਲਦੇ ਹਾਂ, ਦੋ ਚਾਰ ਕੁਐਸਚਨ ਉੱਪਰ ਥੱਲੇ ਹੋ ਜਾਂਦੇ ਆ।
ਹੁਣ ਇਹਨਾਂ ਵਿੱਚੋਂ ਕੋਈ ਵੀ ਦੋ ਸਬਜੈਕਟ ਸਟਰੋਂਗ ਚੱਕ ਲਓਗੇ ਨਾ, ਤਾਂ ਸਾਡੇ ਲਈ ਸੀਸੈਟ ਕੋਈ ਵੱਡਾ ਇਸ਼ੂ ਰਹਿ ਨਹੀਂ ਜਾਂਦਾ। ਤੇ ਸਭ ਤੋਂ ਖੁਸ਼ੀ ਵਾਲੀ ਗੱਲ ਕੀ ਹੈ? ਇਹਦੇ ਵਿੱਚ ਨੈਗੇਟਿਵ ਮਾਰਕਿੰਗ ਨਹੀਂ ਹੈਗੀ, ਚਾਹੇ ਅਸੀਂ G S one ਦੀ ਗੱਲ ਕਰੀਏ, ਚਾਹੇ ਸੀਸੈਟ ਦੀ ਗੱਲ ਕਰੀਏ। ਹੁਣ ਸਾਡੇ ਦਿਮਾਗ 'ਚ ਆ ਗਿਆ ਜੀ ਸੀ G S one sir ਦੋ ਸੌ ਨੰਬਰ ਦਾ ਹੈ, ਸੌ ਕੁਐਸਚਨ ਹੈ, ਮੈਂ ਸੌ ਕੁਐਸਚਨ ਲੈ ਕੇ ਚੱਲਦਾ, ਮੈਨੂੰ ਸੌ ਕੁਐਸਚਨਾਂ ਵਿੱਚੋਂ ਕਿੰਨੇ ਸਹੀ ਕਰਨੇ ਪੈਣਗੇ ਤਾਂ ਕਿ ਮੈਂ, ਜਾਂ ਕਿੰਨੇ ਨੰਬਰ ਆਉਣੇ ਚਾਹੀਦੇ ਆ ਤਾਂ ਕਿ ਮੈਂ ਪ੍ਰੀਲਿਮ ਦਾ ਪੇਪਰ ਕਲੀਅਰ ਕਰ ਲਾਂ? ਜੇ ਆਪਾਂ ਪੇਪਰ ਦਾ ਲੈਵਲ ਦੇਖੀਏ, ਆਪਾਂ ਔਨ ਐਨ ਐਵਰੇਜ ਲੈ ਕੇ ਚੱਲ ਸਕਦੇ ਹਾਂ ਕਿ ਸੱਠ ਟੂ ਪੈਂਹਠ ਸੇਫ ਸਕੋਰ ਹੋ ਸਕਦਾ ਆ। ਮੈਨੂੰ ਨਹੀਂ ਲੱਗਦਾ ਵੀ ਇਦੋਂ ਉੱਤੇ ਕੱਟ ਆਫ ਜਾਣੀ ਚਾਹੀਦੀ ਹੈ। ਬਾਕੀ ਚਲੇ ਜਾਂਦੀ ਹੈ ਤਾਂ ਕੁਝ ਕਹਿ ਨਹੀਂ ਸਕਦੇ, ਸੱਠ ਤੋਂ ਘੱਟ ਰਹਿ ਜਾਵੇ ਕੁਝ ਕਹਿ ਨਹੀਂ ਸਕਦੇ, ਲੇਕਿਨ ਆਪਾਂ ਮੰਨ ਕੇ ਚੱਲਦੇ ਕਿ ਸੇਫ ਜ਼ੋਨ ਇਹ ਹੋ ਸਕਦਾ ਪੈਂਹਠ ਨੰਬਰ ਜਾਂ ਪੈਂਹਠ ਕੁਐਸਚਨਸ, ਨਾਟ ਨੰਬਰ, ਇੱਕ ਸੌ ਪੱਚੀ, ਇੱਕ ਸੌ ਤੀਹ, ਇੱਕ ਸੌ ਵੀਹ ਤੋਂ ਇੱਕ ਸੌ ਤੀਹ ਨੰਬਰ, ਦੋ ਸੌ ਦੇ ਵਿੱਚੋਂ ਇੱਕ ਸੌ ਵੀਹ ਤੋਂ ਇੱਕ ਸੌ ਤੀਹ ਨੰਬਰ ਜੇ ਤੁਸੀਂ ਲੈਂਦੇ ਹੋ, ਹੋ ਸਕਦਾ ਇਹ ਸੇਫ ਸਕੋਰ ਹੋਵੇ, ਕਿਉਂਕਿ ਨਾਰਮਲ ਐਗਜ਼ਾਮ ਦੀ ਵੀ ਅਸੀਂ ਗੱਲ ਕਰ ਲਈਏ ਤਾਂ ਪੈਂਹਠ ਸੱਤਰ ਪਰਸੈਂਟ ਦੀ ਕੱਟ ਆਫ ਜਾਂਦੀ ਹੈ ਕਿਸੇ ਹੋਰ ਐਗਜ਼ਾਮ ਦੀ। ਯੂਪੀਐਸਸੀ ਦੀ ਤਾਂ ਇਵਨ ਪੰਜਾਹ ਪਰਸੈਂਟ ਦੇ ਰਾਉਂਡ ਕੱਟ ਆਫ ਜਾਂਦੀ ਆ। ਇੱਥੇ ਨੈਗੇਟਿਵ ਮਾਰਕਿੰਗ ਨਹੀਂ ਹੈਗੀ, ਤਾਂ ਕਰਕੇ ਮੈਂ ਉੱਤੇ ਕੁਝ ਕੁਐਸਚਨ ਲਏ ਨੇ ਤੇ ਨਾਲ ਦੀ ਨਾਲ ਹੀ ਲੈਵਲ ਇਹਦਾ ਯੂਪੀਐਸਸੀ ਵਾਲਾ ਹੋਊਗਾ ਇਸ ਵਾਰ, ਇਹ ਵੀ ਧਿਆਨ ਰੱਖਿਓ। ਹੁਣ ਮੇਰੇ ਦਿਮਾਗ 'ਚ ਆ ਵੀ ਜੇ ਮੈਂ ਇੰਨੇ ਕੁਐਸਚਨ ਸਹੀ ਕਰਨੇ ਆ, ਨੈਗੇਟਿਵ ਮਾਰਕਿੰਗ ਨਹੀਂ ਹੈਗੀ, ਸੌ ਦੇ ਵਿੱਚੋਂ ਜੇ ਮੈਂ ਨੀਅਰ ਅਬਾਊਟ ਪੰਜਾਹ ਕੁਐਸਚਨ ਵੀ ਸੌ ਪਰਸੈਂਟ ਐਕੂਰੇਸੀ ਨਾਲ ਸਹੀ ਕਰ ਦਿੰਨਾ ਆ, ਤਾਂ ਮੇਰੇ ਕੋਲ ਮਗਰ ਬਚ ਜਾਂਦੇ ਆ ਪੰਜਾਹ ਕੁਐਸਚਨ ਜਿਹੜੇ ਸ਼ਾਇਦ ਮੈਨੂੰ ਨਹੀਂ ਆਉਂਦੇ। ਤੇ ਮੈਂ ਜੇ ਇਹਨਾਂ ਉੱਤੇ ਕੋਈ ਸਮਾਰਟ ਗੈਸ ਲਾਵਾਂ ਤਾਂ ਮੈਨੂੰ ਉਮੀਦ ਆ ਕਿ ਮੈਂ ਪੰਜਾਹ ਵਿੱਚੋਂ ਪੰਦਰਾਂ ਜਾਂ ਸੋਲਾਂ ਜਾਂ ਅਠਾਰਾਂ ਸਹੀ ਕਰ ਸਕਦਾ ਜਾਂ ਕਰ ਸਕਦੀ ਆ। ਸਮਾਰਟ ਗੈਸ, ਨੈਗੇਟਿਵ ਮਾਰਕਿੰਗ ਹੈ ਨਹੀਂ ਗੀ, ਹੈ ਨਾ? ਅਟੈਂਪਟ ਕਿਵੇਂ ਕਰਨਾ ਆਪਾਂ ਹੋਰ ਅੱਗੇ ਨੂੰ ਦੱਸਾਂਗੇ। ਸੋ ਨੈਗੇਟਿਵ ਮਾਰਕਿੰਗ ਹੈ ਨਹੀਂ, ਜੇ ਮੈਂ ਤੁੱਕਾ ਤੱਕਾ ਵੀ ਲਾਤਾ, ਜਿਹਨੂੰ ਅਸੀਂ ਕਹਿ ਦਿੰਦੇ ਆ, ਤਾਂ ਮੇਰੇ ਅਰਾਊਂਡ ਪੈਂਹਠ ਕੁਐਸਚਨ ਸਹੀ ਹੋ ਸਕਦੇ ਨੇ ਜੇ ਮੈਂ ਟਰਾਈ ਕਰਾਂ। ਹੁਣ ਮੇਰੇ ਦਿਮਾਗ 'ਚ ਚੱਲਣਾ ਚਾਹੀਦਾ ਕਿ ਮੇਰੇ ਜਿਹੜੇ ਪੰਜਾਹ ਸਹੀ ਕਰਨੇ ਆ, ਇਹ ਕਿੱਦਾਂ ਕਰਨੇ ਆ? ਬੱਚੇ ਗਲਤੀ ਕਿੱਥੇ ਕਰਦੇ? ਸਭ ਤੋਂ ਵੱਡੀ ਗਲਤੀ, ਬੱਚੇ ਸੌ ਕੁਐਸਚਨਸ ਦੇ ਪਿੱਛੇ ਭੱਜਦੇ ਆ, ਦੋ ਸੌ ਨੰਬਰਾਂ ਪਿੱਛੇ। ਮੈਂ ਦੋ ਸੌ ਵਿੱਚੋਂ ਨੰਬਰ ਲੈਣਾ ਨਹੀਂ। ਤੁਸੀਂ ਇਹ ਸੋਚੋ ਕਿ ਕਿਵੇਂ ਮੈਂ ਇਹਨਾਂ ਸੌ ਕੁਐਸਚਨਾਂ ਵਿੱਚੋਂ ਸੱਤਰ ਕੁਐਸਚਨ ਜਾਂ ਕਹਿ ਲਓ ਪੰਜਾਹ ਕੁਐਸਚਨ ਇਦਾਂ ਦੇ ਕਰਕੇ ਆਉਣੇ ਜਿਹੜੇ ਮੈਨੂੰ ਆਉਂਦੇ ਹੋਣ। ਮੈਂ ਸਿਰਫ ਓਨਾ ਸਿਲੇਬਸ ਪੜ੍ਹ ਲਵਾਂ ਜਿਹੜਾ ਮੈਨੂੰ ਮੇਰੇ ਪੰਜਾਹ ਕੁਐਸਚਨ ਸਹੀ ਕਰਵਾ ਦੇਵੇ। ਬਾਕੀ ਜੇ ਮੈਂ ਸਮਾਰਟ ਗੈਸ ਯੂਜ਼ ਕਰਦਾ ਆ ਤਾਂ ਮੇਰੇ ਜਿਹੜੇ ਨੰਬਰ ਵੱਧ ਸਕਦੇ ਨੇ। ਇੱਕ ਗੱਲ ਯਾਦ ਰੱਖਿਓ, ਯੂਪੀਐਸਸੀ ਵਿੱਚ ਹਮੇਸ਼ਾ ਕਹੀ ਜਾਂਦੀ ਹੈ, ਪੀਸੀਐਸ ਦੇ ਵਿੱਚ, ਕਿ ਤੁਸੀਂ ਆਪਣੇ ਸੋਰਸ ਜਿਹੜੇ ਹੈਗੇ ਉਹ ਲਿਮਟਿਡ ਰੱਖਣੇ ਆ, ਮਲਟੀਪਲ ਰਿਵੀਜ਼ਨ ਉੱਤੇ ਕੰਮ ਕਰਨਾ ਤਾਂ ਕਿ ਤੁਹਾਡੀ ਐਕੂਰੇਸੀ ਵਧੇ। ਸੋ ਐਕੂਰੇਸੀ, ਚਾਹੇ ਉਹ ਤੁਹਾਡੀ ਐਕੂਰੇਸੀ ਪੰਜਾਹ ਕੁਐਸਚਨਾਂ ਦੀ ਆ, ਚਾਹੇ ਉਹ ਸੱਠ ਦੀ ਆ, ਬਹੁਤ ਹੁੰਦੀ। ਇਦੋਂ ਜ਼ਿਆਦਾ ਐਕੂਰੇਸੀ ਮੈਂ ਨਹੀਂ ਸੋਚਦਾ ਵੀ ਕਿਸੇ ਦੀ ਸਾਨੂੰ ਦੇਖਣ ਨੂੰ ਮਿਲੂਗੀ। ਨਾਰਮਲੀ ਇੰਨੀ ਕੁ ਐਕੂਰੇਸੀ ਬਹੁਤ ਆ। ਪੰਜਾਹ ਸੱਠ ਕੁਐਸਚਨ ਤੁਹਾਨੂੰ ਆਉਣੇ, ਪੰਜਾਹ ਕੁਐਸਚਨ ਵੀ ਮੈਂ ਕਹਿ ਕੇ ਚੱਲਾਂ, ਆਉਣੇ ਹੀ ਚਾਹੀਦੇ ਨੇ। ਹੁਣ ਉਦੋਂ ਬਾਅਦ ਇਹ ਕੁਝ ਰੂਲਸ ਆ ਪ੍ਰੀਲਿਮ ਨੂੰ ਕਲੀਅਰ ਕਰਨ ਦੇ ਰੂਲਸ। ਸੋ ਮੇਰੇ ਦਿਮਾਗ 'ਚ ਕਲੀਅਰ ਆ, ਮੇਰੇ ਇੱਕ ਨੰਬਰ ਫਿਕਸ ਹੋ ਚੁੱਕਾ ਕਿ ਮੈਂ ਇੱਥੋਂ ਤੱਕ ਪਹੁੰਚਣਾ ਆ। ਉਦੋਂ ਬਾਅਦ ਜੇ ਮੈਂ ਸਮਾਰਟ ਗੈਸ ਵੀ ਲਾਉਂਗਾ ਜਾਂ ਮੈਂ ਥੋੜੇ ਬਹੁਤ ਤੁੱਕੇ ਜਿਹਨੂੰ ਅਸੀਂ ਕਹਿੰਦੇ ਨੇ ਉਹ ਵੀ ਲਾਉਂਗਾ, ਤਾਂ ਮੇਰੇ ਇੱਕ ਨੰਬਰ ਜਿਹੜਾ ਹੈਗਾ ਉਹ ਕਲੀਅਰ ਹੋ ਜਾਊਗਾ। ਉਦੋਂ ਬਾਅਦ ਮੈਂ ਪ੍ਰੀਲਿਮ ਕਲੀਅਰ ਕਰ ਸਕਦਾ ਹਾਂ। ਮੈਂ ਸਟ੍ਰੈਟਜੀ ਦੱਸ ਰਿਹਾ ਪ੍ਰੀਲਿਮ ਕਲੀਅਰ ਕਰਨ ਦੀ, ਨਾ ਕਿ ਤੁਹਾਨੂੰ ਦੱਸ ਰਿਹਾ ਵੀ ਕਿਵੇਂ ਤੁਸੀਂ ਟੌਪ ਕਰਨਾ।
ਜਸਟ ਜਿਹੜਾ ਬੱਚਾ ਇੱਕ ਨੰਬਰ ਤੋਂ ਵੀ ਪ੍ਰੀਲਿਮ ਕਲੀਅਰ ਕਰ ਗਿਆ, ਉਹ ਕਲੀਅਰ ਮੰਨਿਆ ਜਾਊਗਾ। ਇਹ ਨੰਬਰ ਮੇਨਸ ਦੇ ਵਿੱਚ ਐਡ ਨਹੀਂ ਹੁੰਦੇ, ਇਹ ਸੋਚ ਕੇ ਚੱਲਿਓ, ਠੀਕ ਹੈ? ਸੋ ਜਿੰਨੇ ਜਿੰਨੇ ਈਵਨ ਜੇ ਅਸੀਂ ਦੋ ਹਜ਼ਾਰ ਪੰਦਰਾਂ ਦੀ ਗੱਲ ਕਰ ਲਈ, ਮੇਰੇ ਯਾਦ ਆ ਟੀਨਾ ਡਾਬੀ ਮੈਡਮ ਹੁਣੀ ਟੌਪਰ ਸੀਗੇ, ਉਹਨਾਂ ਦੇ ਪ੍ਰੀਲਿਮ ਦੀ ਕੱਟ ਆਫ ਸਿਰਫ ਇੱਕ ਨੰਬਰ ਤੋਂ ਪਾਸ ਹੋਈ ਸੀਗੀ ਤੇ ਉਹ ਮੇਨਸ ਦੇ ਵਿੱਚ ਟੌਪਰ ਬਣੇ ਸੀਗੇ। ਫਰਕ ਤੁਹਾਡੇ ਰੈਂਕ ਦੇ ਵਿੱਚ ਮੇਨਸ ਤੇ ਇੰਟਰਵਿਊ ਪਾਉਂਦਾ ਹੁੰਦਾ ਆ। ਇੰਟਰਵਿਊ ਤੇ ਮੇਨਸ ਪਾਊਗਾ, ਪ੍ਰੀਲਿਮ ਨੇ ਨਹੀਂ ਪਾਉਣਾ, ਠੀਕ ਹੈ? ਹੁਣ ਉਸ ਤੋਂ ਬਾਅਦ ਜਿਹੜੇ ਰੂਲਸ ਆ, ਇਹਨਾਂ ਰੂਲਸ ਨੂੰ ਫੋਲੋ ਕਰਨਾ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਹੈ ਸਿਲੇਬਸ ਕੰਪਲੀਟ ਕਰਨਾ। ਜਿਹੜਾ ਬੱਚਾ ਚਾਹੁੰਦਾ ਕਿ ਸਰ ਮੈਂ ਸਿਲੈਕਸ਼ਨ ਲੈਣੀ ਹੈ ਪ੍ਰੀਲਿਮ ਦੇ ਵਿੱਚ, ਜਾਂ ਕਹਿ ਲਓ ਪੀਸੀਐਸ ਕਲੀਅਰ ਕਰਨਾ ਹੈ, ਪ੍ਰੀਲਿਮ ਪੀਸੀਐਸ ਕਲੀਅਰ ਕਰਨਾ ਹੈ, ਪ੍ਰੀਲਿਮ ਪਾਸ ਕਰਨਾ ਹੈ, ਸਭ ਤੋਂ ਜ਼ਰੂਰੀ ਹੈ ਸਾਡੇ ਲਈ ਸਿਲੇਬਸ ਨੂੰ ਕੰਪਲੀਟ ਕਰਨਾ ਜਿੰਨਾ ਸਾਨੂੰ ਦਿੱਤਾ ਗਿਆ ਹੈ। ਇਹ ਮੇਨਸ ਦਾ ਵੀ ਹੈ ਵਿੱਚ, ਲੇਕਿਨ ਜੇ ਅਸੀਂ ਪ੍ਰੀਲਿਮ ਤੱਕ ਜਾਈਏ ਤਾਂ ਅਸੀਂ ਆਪਣੇ ਇੰਪੋਰਟੈਂਟ ਟੌਪਿਕ ਚੱਕ ਸਕਦੇ ਹਾਂ, ਇੰਪੋਰਟੈਂਟ ਸਬਜੈਕਟ ਚੱਕ ਸਕਦੇ ਹਾਂ, ਉਹਨੂੰ ਕੰਪਲੀਟ ਕਰੋ। ਦੂਜੇ ਨੰਬਰ ਤੇ revision, minimum resource maximum revision. ਸੋ ਇਹ ਫਾਰਮੂਲਾ ਜਿਹੜਾ ਅਪਣਾ ਕੇ ਚੱਲੂਗਾ, ਉਹਦਾ ਰਿਜ਼ਲਟ ਜ਼ਰੂਰ ਆਊਗਾ। ਕਿਸੇ ਵੀ ਟੌਪਰ ਨੂੰ ਪੁੱਛ ਲਓ, ਇਹੀ ਗੱਲ ਕਹੂਗਾ। ਅੱਜ ਕੱਲ ਸਾਡੇ ਬੱਚਿਆਂ ਦੀ ਸਭ ਤੋਂ ਵੱਡੀ ਗਲਤੀ ਪਤਾ ਕੀ ਆ? ਉਹਨਾਂ ਕੋਲੇ ਰਿਸੋਰਸਸ ਬਹੁਤ ਜ਼ਿਆਦਾ ਆ, ਰਿਵੀਜ਼ਨ ਹੈ ਹੀ ਨਹੀਂ। ਉਹ ਕਹਿਣਗੇ ਆ ਵੀ ਪੜ੍ਹਾ ਦਿਓ, ਉਹ ਵੀ ਪੜ੍ਹਾ ਦਿਓ, ਆਹ ਸਬਜੈਕਟ ਨਹੀਂ ਸ਼ੁਰੂ ਹੋਇਆ, ਉਹ ਸਬਜੈਕਟ ਨਹੀਂ ਸ਼ੁਰੂ ਹੋਇਆ, ਮੇਰਾ ਤਾਂ ਆਹ ਰਹਿ ਗਿਆ, ਉਹ ਰਹਿ ਗਿਆ। ਆਉਂਦਾ ਉਹਨਾਂ ਨੂੰ ਕੁਝ ਵੀ ਨਹੀਂ ਹੁੰਦਾ ਪੁਰਾਣਾ, ਪੜ੍ਹੀ ਹੋਰ ਜਾਂਦੇ ਨੇ। ਸੋ ਮੇਨ ਕੰਮ ਕੀ ਆ? ਜਿੰਨੀ ਜ਼ਿਆਦਾ ਰਿਵੀਜ਼ਨ ਕਰ ਲਓ, ਬਹੁਤ ਜ਼ਰੂਰੀ ਹੈ। ਮੈਂ ਅਕਸਰ ਐਗਜ਼ਾਮਪਲ ਲੈਣਾ ਹੁੰਦਾ ਵੀ ਮੰਨ ਲਓ ਤੁਹਾਡਾ ਟੋਟਲ ਸਿਲੇਬਸ ਇੰਨਾ ਆ, ਠੀਕ ਹੈ? ਤੁਸੀਂ ਚਾਹੇ ਅੱਸੀ ਪਰਸੈਂਟ ਸਿਲੇਬਸ ਹੀ ਕੀਤਾ ਆ, ਬਟ ਜੇ ਤੁਹਾਡੀ ਐਕੂਰੇਸੀ ਸੌ ਪਰਸੈਂਟ ਆ ਨਾ, ਤਾਂ ਤੁਹਾਡੇ ਚਾਂਸ ਜ਼ਿਆਦਾ ਨੇ ਐਗਜ਼ਾਮ ਕਲੀਅਰ ਕਰਨ ਦੀ, ਗੱਲ ਯਾਦ ਰੱਖਿਓ। ਦੂਜੇ ਪਾਸੇ ਉਹ ਸਟੂਡੈਂਟ ਆ ਜਿਹਨੇ ਸਿਲੇਬਸ ਸੌ ਪਰਸੈਂਟ ਹੀ ਕਰ ਲਿਆ, ਬਟ ਉਹਦੀ ਐਕੂਰੇਸੀ ਅੱਸੀ ਪਰਸੈਂਟ ਆ, ਸੱਤਰ ਪਰਸੈਂਟ ਆ, ਉਹਦੇ ਚਾਂਸ ਘੱਟ ਆ ਐਗਜ਼ਾਮ ਕਲੀਅਰ ਕਰਨ ਦੇ। ਤੁਹਾਡੇ ਚਾਂਸ ਜ਼ਿਆਦਾ ਹੋਣਗੇ ਜੇ ਤੁਹਾਡੀ ਐਕੂਰੇਸੀ ਜ਼ਿਆਦਾ ਹੈ। ਇਹ ਇਹ ਬਹੁਤ ਜ਼ਰੂਰੀ ਚੀਜ਼ ਹੈ, ਠੀਕ ਹੈ? ਸੋ ਅਸੀਂ ਇੱਥੇ ਕੰਮ ਕਰਾਂਗੇ। ਉਦੋਂ ਬਾਅਦ ਪ੍ਰੈਕਟਿਸ ਕਰੋ। ਰਿਵੀਜ਼ਨ ਕਰ ਲਈ, ਹਾਂਜੀ, ਫਿਰ ਐਮਸੀਕਿਊਜ਼ ਦੀ ਪ੍ਰੈਕਟਿਸ ਕਰੋ, ਉਹਨਾਂ ਦਾ ਐਨਾਲਿਸਿਸ ਕਰੋ। ਐਨਾਲਿਸਿਸ ਕਿੱਦਾਂ ਕਰਨਾ ਹੁੰਦਾ ਵੀ ਜਿਹੜਾ ਕੁਐਸਚਨ ਤੁਸੀਂ ਕੀਤਾ, ਜੇ ਉਹ ਸਹੀ ਆ ਤਾਂ ਗੁੱਡ ਹੈ, ਜੇ ਉਹ ਗਲਤ ਨਿਕਲਿਆ, ਚੈੱਕ ਕਰੋ ਵੀ ਕਿਉਂ ਗਲਤ ਹੈ, ਕਿ ਤੁਹਾਨੂੰ ਆਉਂਦਾ ਨਹੀਂ ਸੀ ਜਾਂ ਤੁਸੀਂ ਉਹ ਯਾਦ ਨਹੀਂ ਸੀ ਕੀਤਾ। ਸੋ ਜੇ ਤੁਹਾਨੂੰ ਲੱਗਦਾ ਵੀ ਪੜ੍ਹਿਆ ਤਾਂ ਸੀਗਾ ਲੇਕਿਨ ਯਾਦ ਨਹੀਂ ਸੀ, ਇਹਦਾ ਮਤਲਬ ਕੀ ਹੈ ਕਿ ਰਿਵੀਜ਼ਨ ਤੇ ਫੋਕਸ ਕਰਨਾ ਪੈਣਾ। ਪਰ ਜੇ ਤੁਹਾਨੂੰ ਲੱਗਦਾ ਮੈਂ ਪੜ੍ਹਿਆ ਹੀ ਨਹੀਂ ਸੀਗਾ, ਤਾਂ ਉਹਨੂੰ ਆਪਣੇ ਨੋਟਸਾਂ ਦੇ ਵਿੱਚ ਐਡ ਔਨ ਜ਼ਰੂਰ ਕਰ ਲਿਓ ਜੀ, ਠੀਕ ਹੈ? ਉਸ ਤੋਂ ਬਾਅਦ ਸਾਡੇ ਕੋਲੇ test series. So test series ਬਹੁਤ ਇੰਪੋਰਟੈਂਟ ਹੈ। ਜਿਵੇਂ ਪ੍ਰੈਕਟਿਸ ਤੁਹਾਡੀ ਐਕੂਰੇਸੀ ਨੂੰ ਇਨਕਰੀਜ਼ ਕਰਦੀ ਹੈ, ਟੈਸਟ ਸੀਰੀਜ਼ ਤੁਹਾਡੀ ਟਾਈਮ ਮੈਨੇਜਮੈਂਟ ਨੂੰ ਠੀਕ ਕਰਦੀ ਹੈ। ਸੋ ਜੇ ਤੁਸੀਂ ਚਾਹੁੰਦੇ ਹੋ ਪ੍ਰੀਲਿਮ ਕਲੀਅਰ ਕਰਨਾ, ਟੈਸਟ ਸੀਰੀਜ਼ ਜ਼ਰੂਰ ਲਾਉਣੀ ਹੈ ਜੀ। ਬਹੁਤ ਸਾਰੇ ਬੱਚਿਆਂ ਦੇ ਸਵਾਲ ਆ, ਸਰ ਐਮਸੀਕਿਊਜ਼ ਕਿੱਥੋਂ ਮਿਲਣਗੇ, ਟੈਸਟ ਸੀਰੀਜ਼ ਕਿੱਥੋਂ ਮਿਲੂਗੀ? ਉਹ ਮੈਂ ਅਖੀਰ ਤੇ ਦੱਸੂਗਾ, ਠੀਕ ਹੈ? ਤੁਸੀਂ ਇਹ ਜਿੱਥੋਂ ਮਰਜ਼ੀ ਅਰੇਂਜ ਕਰ ਸਕਦੇ ਹੋ, ਸਾਡੇ ਕੋਲ ਵੀ ਹੈਗੀ ਹੈ, ਜਿੱਥੋਂ ਤੁਹਾਨੂੰ ਚੰਗਾ ਲੱਗੇ ਉੱਥੋਂ ਵੀ ਕਰ ਸਕਦੇ ਹੋ। ਉਸ ਤੋਂ ਬਾਅਦ ਹੈਗਾ ਐਗਜ਼ਾਮ ਡੇ। ਹੁਣ ਜਿੱਦਣ ਐਗਜ਼ਾਮ ਦਿਨ ਹੁੰਦਾ ਨਾ, ਉਸ ਦਿਨ ਦੀ ਪਰਫਾਰਮੈਂਸ ਬਹੁਤ ਜ਼ਰੂਰੀ ਆ। ਨੜਿੰਨਵੇਂ ਪਰਸੈਂਟ ਬੱਚਾ ਇਸ ਦਿਨ ਪਰਫਾਰਮ ਨਹੀਂ ਕਰ ਪਾਉਂਦਾ ਐਗਜ਼ਾਮ ਦੇ ਵਾਲੇ ਦਿਨ।
ਬਹੁਤ ਸਾਰੇ ਬੱਚੇ ਪੜ੍ਹ ਲੈਂਦੇ ਆ, ਪਰ ਉਸ ਦਿਨ ਕਈ ਵਾਰ ਬੱਚਿਆਂ ਨੂੰ ਪੇਪਰ 'ਚ ਬੈਠੇ ਘਬਰਾਹਟ ਹੁੰਦੀ ਹੈ, ਜਾਂ ਉਹਨਾਂ ਨੇ ਸਿਲੇਬਸ ਬਹੁਤ ਪੜ੍ਹਿਆ, ਰਿਵੀਜ਼ਨ ਬਹੁਤ ਕਰੀ, ਉਹਨਾਂ ਦੀ ਕਮੀ ਰਹਿ ਗਈ ਪ੍ਰੈਕਟਿਸ ਦੇ ਵਿੱਚ ਜਾਂ ਫਿਰ ਟੈਸਟ ਸੀਰੀਜ਼ ਦੇ ਵਿੱਚ। ਤੇ ਟੈਸਟ ਸੀਰੀਜ਼ ਲਾ ਵੀ ਲਈ, ਟੈਸਟ ਸੀਰੀਜ਼ ਲਾਉਣੀ ਨਹੀਂ ਆਈ ਵੀ ਟੈਸਟ ਸੀਰੀਜ਼ ਲਾਈ ਵੀ ਕਿੱਦਾਂ। ਸਰ ਇਹ ਕਿਹੋ ਜਿਹੀ ਗੱਲ, ਟੈਸਟ ਸੀਰੀਜ਼ ਲਾਉਣੀ ਨਹੀਂ ਆਈ? ਇਹ ਵੀ ਇੱਕ ਤਰੀਕਾ ਹੁੰਦਾ, ਤੁਹਾਨੂੰ ਦੱਸਾਂਗੇ ਅਸੀਂ ਟੈਸਟ ਸੀਰੀਜ਼ ਕਿੱਦਾਂ ਲਾਉਣੇ ਆ। ਸਾਡੇ ਕੋਲ ਪੇਪਰ ਪਿਆ ਆ, ਅਸੀਂ ਲੰਮੇ ਪਏ ਬੈੱਡ ਦੇ ਉੱਤੇ, ਸਿਰ ਥੱਲੇ ਬਾਂਹ ਦਿੱਤੀ ਹੋਈ ਆ ਤੇ ਲੱਗੇ ਹੋਏ ਆ, ਟਾਈਮ ਦੇਖਿਆ ਹੀ ਨਹੀਂ। ਅਸੀਂ ਟੈਸਟ ਸੀਰੀਜ਼ ਇਦਾਂ ਦਿੰਦੇ ਆ, ਏਸੀ ਚੱਲਦਾ, ਵਧੀਆ ਚਿਲਡ ਮਾਹੌਲ ਕੀਤਾ ਹੋਇਆ, ਤੇ ਦਿਮਾਗ ਨੂੰ ਲੱਗਦਾ ਵੀ ਠੀਕ ਆ, ਟੈਸਟ ਸੀਰੀਜ਼ ਦੁਪਹਿਰ ਨੂੰ ਲੱਗੇ ਹੋ ਦੇਣ। ਪਰ ਜਿੱਦਣ ਪੇਪਰ ਹੋਣਾ ਆ, ਉਦਣ ਸਰਕਮਸਟੈਂਸਸ ਹੋਰ ਹੋਣੇ ਆ। ਸਵੇਰੇ ਪੇਪਰ ਤੁਹਾਡਾ, ਤੁਸੀਂ ਇੱਕ ਇਦਾਂ ਦੇ ਸਰਕਾਰੀ ਸਕੂਲ ਦੇ ਕਮਰੇ 'ਚ ਬੈਠੇ ਹੋ ਜਿੱਥੇ ਏਸੀ ਨਹੀਂ, ਇਕੱਲਾ ਪੱਖਾ ਚੱਲਦਾ ਆ। ਜਿਹੜੇ ਸਮੇਂ ਉੱਤੇ ਤੁਸੀਂ ਟੈਸਟ ਇਸ ਸਮੇਂ ਪੇਪਰ ਦੇ ਰਹੇ ਹੋ, ਇਸ ਸਮੇਂ ਉੱਤੇ ਤੁਸੀਂ ਘਰੇ ਬੈਠੇ ਰੋਟੀ ਖਾ ਰਹੇ ਹੁੰਦੇ ਸੀਗੇ, ਤੇ ਟੈਸਟ ਕਦੋਂ ਦਿੰਦੇ ਹੁੰਦੇ ਸੀਗੇ? ਬਾਰਾਂ ਇੱਕ ਵਜੇ। ਤੇ ਦਿਮਾਗ ਦੱਸੋ ਪੇਪਰ 'ਚ ਕਿੱਥੋਂ ਪਰਫਾਰਮ ਕਰੂ? ਉਹ ਯਾਰ ਕੀ ਕਰੀ ਜਾਣਾ, ਅੱਜ ਤਾਂ ਟਾਈਮ ਰੋਟੀ ਦਾ ਹੋਇਆ ਪਿਆ, ਤੂੰ ਮੈਥੋਂ ਕੁਐਸਚਨ ਸੋਲਵ ਕਰਾਈ ਜਾਣਾ। ਦਿਮਾਗ ਨੇ ਤੁਹਾਡਾ ਸਾਥ ਨਹੀਂ ਦੇਣਾ। ਸੋ ਟੈਸਟ ਸੀਰੀਜ਼ ਲਾਉਣ ਦਾ ਤਰੀਕਾ ਕੀ ਹੈ? ਜਿਸ ਟਾਈਮ ਤੇ ਪੇਪਰ ਹੁੰਦਾ, ਉਹ ਦੋ ਘੰਟਿਆਂ ਵਿੱਚ ਪੱਖਾ ਚਲਾ ਕੇ, ਨਾਰਮਲ ਜਿੱਦਾਂ ਦੇ ਕੱਪੜੇ ਉੱਥੇ ਪਾ ਕੇ ਜਾਣੇ, ਉਸ ਤਰੀਕੇ ਦੇ ਕੱਪੜੇ ਪਾ ਕੇ, ਕੁਰਸੀ ਤੇ ਬੈਠ ਕੇ, ਟੇਬਲ ਤੇ ਰੱਖ ਕੇ ਪੇਪਰ ਸੋਲਵ ਕਰਿਆ ਕਰੋ ਸ਼ੇਰੋ, ਤੇ ਵਿਦਇਨ ਟੂ ਆਵਰਸ ਕਰਿਆ ਕਰੋ ਟਾਈਮ ਦੇਖ ਕੇ। ਉੱਥੇ ਨਾ ਦੇਖੋ ਚਲੋ ਪੰਜ ਮਿੰਟ ਉੱਤੇ ਲੈਣਾ, ਨਹੀਂ ਲੈਣਾ ਪੰਜ ਮਿੰਟ ਉੱਤੇ, ਜਿੰਨਾ ਹੋਗਾ ਦੋ ਘੰਟੇ ਠੀਕ ਆ। ਟੈਸਟ ਸੀਰੀਜ਼ ਦਾ ਮੇਨ ਮਕਸਦ ਹੀ ਟਾਈਮ ਮੈਨੇਜਮੈਂਟ ਹੁੰਦਾ। ਸੋ ਜਦੋਂ ਅਸੀਂ ਇੱਥੇ ਕੰਮ ਕਰਾਂਗੇ, ਉਦੋਂ ਬਾਅਦ ਸਾਡੇ ਕੋਲੇ ਆ ਗਿਆ ਇਹ ਇਹ ਰੂਲਸ ਯਾਦ ਰੱਖਣੇ, ਇਹਨਾਂ ਰੂਲਸ ਨੂੰ ਫੋਲੋ ਕਰਨਾ। ਰੂਲਸ ਫੋਲੋ ਕਰਨ ਦੇ ਸਮੇਂ ਅਸੀਂ ਆਪਣੇ ਟਾਈਮ ਨੂੰ ਕਿਵੇਂ ਡਿਵਾਈਡ ਕਰਨਾ। ਮੈਂ ਮੰਨ ਕੇ ਚੱਲਦਾ ਵੀ ਹੁਣ ਤੋਂ ਲੈ ਕੇ ਐਗਜ਼ਾਮ ਸੋਲਾਂ ਕੁ ਹਫ਼ਤੇ ਹੈਗੇ ਆ, ਯਾਨੀ ਚਾਰ ਕੁ ਮਹੀਨੇ ਦਾ ਸਮਾਂ ਹੈਗਾ ਸਾਡੇ ਕੋਲੇ। ਸੋ ਉਹ ਸੋਲਾਂ ਹਫ਼ਤਿਆਂ ਨੂੰ ਡਿਵਾਈਡ ਕਿੱਦਾਂ ਕਰਨਾ? ਸਭ ਤੋਂ ਪਹਿਲਾਂ ਜਿਹੜੇ ਬੱਚਿਆਂ ਨੇ ਆਲਰੇਡੀ ਚਲੋ ਪੜ੍ਹ ਲਿਆ, ਗੁੱਡ ਹੈ ਉਹਨਾਂ ਲਈ, ਉਹ ਰਿਵੀਜ਼ਨ ਕਰ ਸਕਦੇ ਨੇ ਨਾਲ ਦੀ ਨਾਲ, ਉਹ ਇਸ ਪੈਟਰਨ ਨੂੰ ਫੋਲੋ ਕਰ ਸਕਦੇ ਨੇ। ਲੇਕਿਨ ਜਿਹੜੇ ਬੱਚੇ ਹੁਣ ਸ਼ੁਰੂ ਕਰ ਰਹੇ ਨੇ, ਬਹੁਤ ਸਾਰੇ ਬੱਚੇ ਹੈਗੇ ਆ ਵੀ ਸਰ ਹੁਣ ਲੇਟ ਸ਼ੁਰੂ ਕੀਤਾ, ਪਤਾ ਨਹੀਂ ਸੀ ਪੇਪਰ ਆ ਜਾਊਗਾ, ਪਹਿਲਾਂ ਸਾਨੂੰ ਕਿਸੇ ਨੇ ਕਹਿਤਾ ਤਿੰਨ ਮਹੀਨੇ 'ਚ ਤਿਆਰੀ ਨਹੀਂ ਹੁੰਦੀ, ਅਸੀਂ ਛੱਡ ਦਿੱਤੀ, ਹੁਣ ਪੇਪਰ ਬਹੁਤ ਅੱਗੇ ਚਲਾ ਗਿਆ, ਹੁਣ ਸ਼ੁਰੂ ਕੀਤੀ ਆ, ਪਹਿਲਾਂ ਵਨ ਡੇ ਐਗਜ਼ਾਮ ਦੀ ਤਿਆਰੀ ਕਰਦੇ ਸੀ, ਹੁਣ ਸ਼ੁਰੂ ਕੀਤੀ ਆ, ਕੋਈ ਚੱਕਰ ਨਹੀਂ। ਜਿਹੜਾ ਵੀ ਇੱਕ ਚਾਂਸ ਲੈਣਾ, ਉਹ ਆਪਦੀ ਬਿਹਤਰੀਨ ਤਿਆਰੀ ਨਾਲ ਲਓ ਚਾਂਸ। ਕਲੀਅਰ ਹੋਣਾ ਪੇਪਰ ਨਹੀਂ ਹੋਣਾ ਬਾਅਦ ਦੀਆਂ ਗੱਲਾਂ ਨੇ, ਬਟ ਤੁਹਾਡੀ ਤਿਆਰੀ ਬਿਹਤਰੀਨ ਹੋਣੀ ਚਾਹੀਦੀ ਹੈ। ਤੁਹਾਨੂੰ ਆਪਣੇ ਨਾਲ ਮਲਾਲ ਨਾ ਰਹਿ ਜਾਵੇ ਕਿ ਮੈਂ ਮਿਹਨਤ ਦੇ ਵਿੱਚ ਕਮੀ ਛੱਡਤੀ ਆ, ਉਹ ਨਹੀਂ ਹੋਣਾ ਚਾਹੀਦਾ। ਤੁਸੀਂ ਇਹ ਕਹਿਣਾ ਮਿਹਨਤ ਬਹੁਤ ਕੀਤੀ ਸੀਗੀ, ਸ਼ਾਇਦ ਕੁਝ ਹੋਰ ਮਿਹਨਤ ਕਰਨ ਦੀ ਲੋੜ ਸੀਗੀ। ਤੁਹਾਨੂੰ ਆਪਣੇ ਆਪ ਤੇ ਭਰੋਸਾ ਹੋਣਾ ਚਾਹੀਦਾ ਹੈ, ਆਪਣੇ ਆਪ ਨਾਲ ਕਦੇ ਰਿਗਰੈਟ ਨਾ ਹੋਵੇ ਕਿ ਮੈਂ ਕੀ ਕੀਤਾ, ਠੀਕ ਹੈ। ਸੋ ਅਸੀਂ ਇੱਕ ਤੋਂ ਲੈ ਕੇ ਨੌਂ ਹਫ਼ਤਿਆਂ ਵਿੱਚ ਕੋਸ਼ਿਸ਼ ਕਰਨੀ ਆ ਵੀ ਪ੍ਰੋਪਰ ਸਿਲੇਬਸ ਜਿਹੜਾ ਇੱਕ ਵਾਰ ਰੀਡ ਆਊਟ ਕਰ ਲਈਏ। ਇੰਨੀ ਸਮੇਂ ਵਿੱਚ ਜਿਹੜੇ ਬੱਚੇ ਕਹਿੰਦੇ ਅਸੀਂ ਸੈਲਫ ਸਟੱਡੀ ਕਰਨੀ ਹੈ, ਮੈਂ ਓਨੈਸਟਲੀ ਦੱਸਾਂ ਆਪਣੇ ਆਪ ਤੋਂ ਨਹੀਂ ਹੋਊਗਾ। ਜੇ ਤੁਸੀਂ ਕਹੋਗੇ ਨਾ ਮੈਂ ਖੁਦ ਪੜ੍ਹ ਲੂੰਗਾ ਨੌਂ ਹਫ਼ਤਿਆਂ ਵਿੱਚ, ਯਾਨੀ ਕਿ ਲਗਭਗ ਦੋ ਮਹੀਨਿਆਂ ਵਿੱਚ ਆਪਣੇ ਆਪ ਤੋਂ ਨਹੀਂ ਪੜ੍ਹਿਆ ਜਾਊਗਾ। ਤੁਹਾਨੂੰ ਟੀਚਰ ਹੀ ਪੜ੍ਹਾ ਸਕਦੇ ਨੇ, ਕੋਈ ਨਾ ਕੋਈ ਰਿਕਾਰਡਡ ਕਲਾਸਾਂ ਵਗੈਰਾ ਤੁਸੀਂ ਦੇਖ ਸਕਦੇ ਹੋ। ਆਪ ਤੋਂ ਨਹੀਂ ਪੜ੍ਹਿਆ ਜਾਣਾ, ਇਮਾਨਦਾਰੀ ਨਾਲ ਮੈਂ ਕਹੂੰਗਾ। ਉਦੋਂ ਬਾਅਦ ਸਾਡੇ ਕੋਲੇ ਉਦੋਂ ਬਾਅਦ ਦਸ ਤੇ ਗਿਆਰਾਂ ਬਾਰਾਂ, ਯਾਨੀ ਕਿ ਤਿੰਨ ਕੁ ਹਫ਼ਤੇ, ਲਗਭਗ ਪੱਚੀ ਕੁ ਦਿਨ ਬਣਦੇ ਆ, ਅਸੀਂ ਰਿਵੀਜ਼ਨ ਕਰਨੀ ਆ ਤੇ ਅਸੀਂ ਟੌਪਿਕ ਵਾਈਜ਼ ਟੈਸਟ ਦੇਣੇ ਆ।
ਜੋ ਸਬਜੈਕਟ ਪਹਿਲਾਂ ਪੜ੍ਹੇ, ਉਹਨਾਂ ਦੀ ਰਿਵੀਜ਼ਨ ਕਰੋ, ਫਿਰ ਉਹਦੇ ਟੌਪਿਕ ਵਾਈਜ਼ ਟੈਸਟ ਦਿਓ, ਨਾਲ ਦੀ ਨਾਲ ਐਨਾਲਿਸਿਸ ਕਰੋ ਇੱਥੇ ਜਿਹੜਾ ਮੈਂ ਦੱਸਿਆ ਸੀਗਾ ਨਾਲ ਦੀ ਨਾਲ ਹੀ, ਠੀਕ ਹੈ। ਉਸ ਤੋਂ ਬਾਅਦ ਫਿਰ ਤੇਰਾਂ, ਚੌਦਾਂ, ਪੰਦਰਾਂ ਜਦੋਂ ਐਗਜ਼ਾਮ ਡੇਟ ਆ ਜਾਂਦੀ ਹੈ, ਲਗਭਗ ਮਹੀਨਾ ਸਵਾ ਮਹੀਨਾ ਪਹਿਲਾਂ ਸਾਨੂੰ ਐਗਜ਼ਾਮ ਡੇਟ ਦੇਖਣ ਨੂੰ ਮਿਲ ਜਾਂਦੀ ਹੈ। ਉਹ ਦੌਰ ਹੋਊਗਾ ਜਦੋਂ ਤੁਸੀਂ ਟੈਸਟ ਸੀਰੀਜ਼ ਲਾਉਣੀ ਆ, ਮੌਕ ਟੈਸਟ ਲਾਉਣੇ ਆ ਤੇ ਪ੍ਰੀਲਿਮ ਦੀ ਪ੍ਰੈਕਟਿਸ ਕਰਨੀ। ਹੁਣ ਜੇ ਲੱਗੇ ਵੀ ਹਜੇ ਪੇਪਰ ਦੂਰ ਆ, ਕੋਈ ਨਹੀਂ, ਤਾਂ ਫਿਰ ਬਾਕੀ ਜਿਹੜਾ ਪੈਟਰਨ ਦੂਰ ਰੱਖੀ ਰੱਖੋ। ਜਦੋਂ ਐਗਜ਼ਾਮ ਡੇਟ ਆ ਗਈ, ਉਦੋਂ ਤੁਸੀਂ ਟੈਸਟ ਸੀਰੀਜ਼ ਤੇ ਹੋ ਜਾਣਾ ਹੈ, ਜਾਣੀ ਕਿ ਤੁਸੀਂ ਆਪਣੀ ਪ੍ਰੈਕਟਿਸ ਕਰਨੀ ਸ਼ੁਰੂ ਕਰ ਦੇਣੀ ਕਿ ਐਗਜ਼ਾਮ ਦੇ ਵਿੱਚ ਬੈਠ ਕੇ ਕਿੱਦਾਂ ਪਰਫਾਰਮ ਕਰਨਾ ਹੈ। ਯਾਦ ਰੱਖਿਓ, ਜ਼ਰੂਰੀ ਨਹੀਂ ਵੀ ਤੁਸੀਂ ਸੌ ਕੁਐਸਚਨ ਕਰਕੇ ਆਉਣੇ ਹੋ, ਜ਼ਰੂਰੀ ਇਹ ਹੈ ਵੀ ਜਿੰਨੇ ਕਰਕੇ ਆਏ ਉਹਦੇ ਵਿੱਚੋਂ ਸਹੀ ਕਿੰਨੇ ਆ। ਹੋ ਸਕਦਾ ਦੋ ਮਹੀਨਿਆਂ ਵਿੱਚ ਤੁਸੀਂ ਪੰਜ ਸਬਜੈਕਟ ਸਟਰੋਂਗ ਕਰ ਪਾਵੋ ਤੇ ਹੋ ਸਕਦਾ ਉਹਨਾਂ ਪੰਜਾਂ ਸਬਜੈਕਟਾਂ ਵਿੱਚੋਂ ਪੰਜਾਹ ਕੁਐਸਚਨ ਆ ਜਾਣ ਤੇ ਤੁਹਾਡੇ ਪੰਜਾਹ ਦੇ ਪੰਜਾਹ ਸਹੀ ਹੋਣ, ਜਾਂ ਉਹਨਾਂ ਪੰਜ ਸਬਜੈਕਟਾਂ ਵਿੱਚੋਂ ਸੱਠ ਕੁਐਸਚਨ ਆ ਜਾਣ, ਤੁਹਾਡੇ ਵਿੱਚੋਂ ਪੰਜਾਹ ਸਹੀ ਹੋ ਜਾਣ। ਸੋ ਇਹ ਇਹ ਚੀਜ਼ ਸੋਚੋ ਨਾ ਤੁਸੀਂ ਜਾਣਾ ਕਿਸ ਲੈਵਲ ਤੇ ਆ। ਅਸੀਂ ਜ਼ਰੂਰੀ ਨਹੀਂ ਵੀ ਹੰਡਰਡ ਪਰਸੈਂਟ, ਸਮੇਂ ਦੇ ਅਕੋਰਡਿੰਗ ਮੈਂ ਦੱਸ ਰਿਹਾ। ਉਦੋਂ ਬਾਅਦ ਸਾਡੇ ਕੋਲੇ ਜੇ ਸਬਜੈਕਟ ਵਾਈਜ਼ ਚੱਲਣਾ ਵੀ ਇੱਕ ਸਬਜੈਕਟ ਨੂੰ ਕਿੰਨਾ ਕੁ ਸਮਾਂ ਦੇ ਸਕਦੇ ਹੋ। ਪੋਲਿਟੀ ਨੂੰ ਜੇ ਅੱਸੀ ਨੱਬੇ ਘੰਟਿਆਂ ਵਿੱਚ ਪੜ੍ਹ ਸਕਦੇ ਹੋ, ਨਾਲ ਪੋਲੀਟੀਕਲ ਥਿਊਰੀ ਜੋੜ ਲਓ ਸੌ ਘੰਟਿਆਂ ਵਿੱਚ, ਤਾਂ ਤੁਸੀਂ ਆਪ ਪੜ੍ਹ ਸਕਦੇ ਹੋ, ਗੁੱਡ, ਨਹੀਂ ਤਾਂ ਕਿਸੇ ਟੀਚਰ ਕੋਲੋਂ ਪੜ੍ਹ ਲਓ। ਹਿਸਟਰੀ ਸੌ ਤੋਂ ਇੱਕ ਸੌ ਵੀਹ ਘੰਟਿਆਂ ਵਿੱਚ ਅਸੀਂ ਇੱਕ ਵਾਰ ਪੜ੍ਹਨੀ ਆ। ਇਕਨੋਮੀ ਦੀ ਗੱਲ ਕਰ ਲਈਏ, ਚਾਲੀ ਤੋਂ ਪੰਤਾਲੀ ਘੰਟਿਆਂ ਵਿੱਚ, ਕਿਉਂਕਿ ਇੱਥੇ ਕਰੰਟ ਅਫੇਅਰ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਕਵਰ ਹੋ ਜਾਂਦੀਆਂ ਨੇ। ਅੱਧੀ ਇਕਨੋਮੀ ਲਾ ਲਓ, ਜੀਓਗ੍ਰਾਫੀ ਦੇ ਕੁਝ ਪਾਰਟ, ਐਨਵਾਇਰਮੈਂਟ ਦੇ, ਸਾਇੰਸ ਐਂਡ ਟੈਕ ਦੇ, ਇਹ ਸਾਰਾ ਕੁਝ ਅਸੀਂ ਕਰੰਟ ਅਫੇਅਰ ਦੇ ਨਾਲ ਵੀ ਪੜ੍ਹਦੇ ਹਾਂ। ਸੋ ਜੀਓਗ੍ਰਾਫੀ ਨੱਬੇ ਕੁ ਘੰਟੇ ਲੱਗ ਜਾਂਦੇ ਨੇ, ਐਨਵਾਇਰਮੈਂਟ ਪੰਜਾਹ ਆਵਰਸ ਲੱਗ ਜਾਂਦੇ ਨੇ, ਸਾਇੰਸ ਐਂਡ ਟੈਕ ਦੀ ਕਰ ਲਓ, ਚਾਲੀ ਤੋਂ ਪੰਤਾਲੀ ਆਵਰਸ ਹੋ ਗਏ ਸਾਡੇ ਕੋਲੇ। ਨਾਲ ਦੀ ਨਾਲ ਸਾਡੇ ਕੋਲ ਡੇਲੀ ਸਾਇੰਸ ਦੀ ਗੱਲ ਕਰ ਲਓ, ਨੀਅਰ ਅਬਾਊਟ ਪੰਜਾਹ ਟੂ ਸੱਠ ਅਰਾਊਂਡ। ਹੁਣ ਇੱਥੇ ਜਿਹੜਾ ਸਾਇੰਸ ਐਂਡ ਟੈਕ ਆ ਨਾ, ਇਹ ਥੋੜਾ ਜ਼ਿਆਦਾ ਸਮਾਂ, ਇਹਨੂੰ ਆਪਾਂ ਘਟਾ ਸਕਦੇ ਹਾਂ ਸਾਇੰਸ ਐਂਡ ਟੈਕ, ਕਿਉਂਕਿ ਮੈਕਸਿਮਮ ਚੀਜ਼ਾਂ ਇੱਥੇ ਕਵਰ ਹੋ ਜਾਂਦੀਆਂ ਨੇ। ਸੋ ਕੋਸ਼ਿਸ਼ ਕਰੋ ਇਹਨੂੰ ਚਾਲੀ ਆਵਰਸ ਦੇ ਅਰਾਊਂਡ, ਚਾਲੀ ਕੁ ਘੰਟਿਆਂ ਵਿੱਚ ਅਸੀਂ ਇਹਨੂੰ ਕੰਪਲੀਟ ਕਰ ਸਕਦੇ ਹਾਂ, ਪੈਂਤੀ ਚਾਲੀ ਘੰਟਿਆਂ ਵਿੱਚ। ਬਾਕੀ ਕਰੰਟ ਅਫੇਅਰ ਦੇ ਵਿੱਚ ਕਵਰ ਹੋ ਜਾਊਗਾ। ਡੇਲੀ ਸਾਇੰਸ ਦੀ ਗੱਲ ਕਰ ਲਓ, ਇਹ ਥੋੜਾ ਇੰਪੋਰਟੈਂਟ ਹੁੰਦਾ, ਇਹ ਚਾਲੀ ਪੰਜਾਹ ਘੰਟੇ ਲੈ ਜਾਂਦਾ। ਉਹਦੇ ਬਾਅਦ ਪੰਜਾਬ ਜੀਕੇ। ਸੋ ਪੰਜਾਬ ਜੀਕੇ ਇੱਕ ਇੰਪੋਰਟੈਂਟ ਸਬਜੈਕਟ ਹੈ, ਪਚੱਤਰ ਟੂ ਅੱਸੀ ਟੂ ਪਚਾਸੀ ਆਵਰਸ ਇਹਨੂੰ ਲੱਗ ਜਾਂਦੇ ਨੇ। ਤੇ ਨਾਲ ਦੀ ਨਾਲ ਇੱਕ ਦਿਨ ਦੇ ਵਿੱਚ ਸੀ ਸੈਟ ਨੂੰ ਸਮਾਂ ਜ਼ਰੂਰ ਦੇਣਾ ਹੈ। ਸੀ ਸੈਟ ਦੇ ਉੱਤੇ ਮੈਂ ਸਪੈਸ਼ਲ ਵੀਡੀਓ ਲੈ ਕੇ ਆਉਂਗਾ, ਸਟ੍ਰੈਟਜੀ ਕੀ ਹੋ ਸਕਦੀ ਹੈ ਸੀ ਸੈਟ ਲਈ। ਹੁਣ ਜਦੋਂ ਇਹ ਕੁਝ ਪੜ੍ਹਨਾ ਤਾਂ ਡੇਲੀ ਦੇ ਤੁਹਾਨੂੰ ਦਸ ਘੰਟੇ ਬਾਈ ਪੜ੍ਹਨੇ ਪੈਣੇ ਆ, ਦਸ ਆਵਰਸ ਪੜ੍ਹਨੇ ਪੈਣੇ ਆ। ਇਹ ਨਾ ਸੋਚੋ ਵੀ ਹੁਣ ਸਰ ਜੂਗਾ ਦੋ ਚਾਰ ਘੰਟੇ ਪੜ੍ਹ ਕੇ, ਨਹੀਂ, ਹੁਣ ਦਸ ਘੰਟੇ ਪੜ੍ਹਨਾ ਪੈਣਾ। ਹੁਣ ਇਹ ਸਾਰੀਆਂ ਚੀਜ਼ਾਂ ਪੜ੍ਹੋਗੇ ਤੇ ਨਾਲ ਪ੍ਰੈਕਟਿਸ ਕਰੋਗੇ ਤਾਂ ਜ਼ਰੂਰ ਤੁਹਾਡੀ ਜਿਹੜੀ ਹੈਗੀ ਉਹ ਰਿਜ਼ਲਟ ਵਧੀਆ ਨਿਕਲੂਗਾ। ਦੋ ਕੰਮ ਨੇ, ਜਾਂ ਤਾਂ ਖੁਦ ਟਰਾਈ ਕਰਕੇ ਦੇਖ ਲਓ, ਕੋਈ ਗਾਈਡੈਂਸ ਚਾਹੀਦੀ ਹੈ ਮੇਰੇ ਕੋਲ ਮੈਨੂੰ ਕਾਲ ਕਰ ਲਿਓ, ਆ ਮੇਰਾ ਨੰਬਰ ਹੈ ਮੇਰੀ ਟੀਮ ਦਾ, ਕਹਿ ਦਿਓ ਫਤਿਹ ਸਰ ਨਾਲ ਗੱਲ ਕਰਨੀ ਹੈ। ਸੋ ਅੱਠ ਸੱਤ ਸੱਤ ਦੋ ਚਾਰ ਸੱਤ, ਕੋਈ ਵੀ ਗਾਈਡੈਂਸ ਚਾਹੀਦੀ ਹੋਈ ਤਾਂ ਤੁਸੀਂ ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਤੇ ਜੇ ਲੱਗਦਾ ਵੀ ਨਹੀਂ ਸਰ ਤੁਹਾਡੇ ਕੋਲ ਪੜ੍ਹਨਾ, ਤੁਹਾਡੇ ਨਾਲ ਜੁੜ ਕੇ ਪੜ੍ਹਨਾ, ਤੇ ਆਪਣੇ ਕੋਲ ਬੈਚ ਵੀ ਹੈਗਾ ਭਾਈ, ਚਾਹੇ ਬੈਚ ਆ, ਚਾਹੇ ਟੈਸਟ ਸੀਰੀਜ਼ ਆ, ਕੁਝ ਵੀ ਤਿਆਰ ਕਰਨਾ, ਪ੍ਰੀਲਿਮ ਦਾ ਡੈਡੀਕੇਟਡ ਇੱਕ ਰਿਕਾਰਡਡ ਪਲੱਸ ਲਾਈਵ ਬੈਚ ਹੈ। ਇਹਦੇ ਵਿੱਚ ਕਲਾਸਾਂ ਜਨਵਰੀ ਤੋਂ ਸ਼ੁਰੂ ਹੋਈਆਂ ਸੀਗੀਆਂ, ਮੈਕਸਿਮਮ ਸਬਜੈਕਟ 'ਚ ਰਿਕਾਰਡਡ ਪਏ ਆ ਤੇ ਲਾਈਵ ਵੀ ਕਲਾਸਾਂ ਹੁੰਦੀਆਂ ਨੇ। ਸੋ ਤੁਸੀਂ ਇਸ ਬੈਚ ਨੂੰ ਐਨਰੋਲ ਕਰ ਸਕਦੇ ਹੋ ਤੇ ਨੌਂ ਹਫ਼ਤਿਆਂ ਵਿੱਚ ਰਿਕਾਰਡਡ ਕਲਾਸਾਂ ਸਾਰੀਆਂ ਦੇਖ ਲਓ, ਉਸ ਤੋਂ ਬਾਅਦ ਰਿਵੀਜ਼ਨ ਕਰ ਲਓ। ਇਹਦੇ ਵਿੱਚ ਟੌਪਿਕ ਵਾਈਜ਼ ਟੈਸਟ ਵੀ ਹੈਗੇ, ਇਹਦੇ ਵਿੱਚ ਟੈਸਟ ਸੀਰੀਜ਼ ਵੀ ਹੈਗੀ ਆ। ਸੋ ਪ੍ਰੀ ਦਾ ਕੰਬੋ ਹੈ ਜਿਹਦੀ ਫੀਸ ਹੈ ਦਸ ਹਜ਼ਾਰ ਰੁਪਈਆ।
ਪ੍ਰੀ ਤੁਹਾਡਾ ਬਹੁਤ ਵਧੀਆ ਕਰਾ ਦੂਗਾ। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਇਸ ਬੈਚ ਦੇ ਵਿੱਚ ਐਡਮਿਸ਼ਨ ਲੈ ਸਕਦੇ ਹੋ। ਡਿਸਾਈਡ ਤੁਸੀਂ ਕਰਨਾ ਆ, ਸਿਲੈਕਸ਼ਨ ਦੇ ਲਈ ਪੜ੍ਹਨਾ ਕਿ ਸਮਾਂ ਵੇਸਟ ਕਰਨਾ। ਇਸ ਸੰਸਾਰ ਦੇ ਉੱਤੇ ਗੱਲ ਮੇਰੀ ਯਾਦ ਰੱਖਿਓ, ਸਭ ਤੋਂ ਕੀਮਤੀ ਸਮਾਂ ਆ, ਸਮੇਂ ਤੋਂ ਕੀਮਤੀ ਕੁਝ ਵੀ ਨਹੀਂ ਹੈਗਾ। ਜਿਹੜੇ ਬੱਚੇ ਨੇ ਸਮਾਂ ਖਰਾਬ ਕਰ ਲਿਆ, ਉਹਨੇ ਆਪਣਾ ਫਿਊਚਰ ਖਰਾਬ ਕਰ ਲਿਆ। ਤੇ ਨਾਲ ਦੀ ਨਾਲ ਹੀ ਜੇ ਕਿਸੇ ਬੱਚੇ ਨੂੰ ਲੱਗਦਾ ਕਿ ਸਰ ਮੈਂ ਤਾਂ ਇਕੱਲੇ ਕਰੰਟ ਅਫੇਅਰ ਤਿਆਰ ਕਰਨੇ ਆ, ਕਰੰਟ ਅਫੇਅਰ ਦਾ ਅਲੱਗ ਤੋਂ ਬੈਚ ਹੈ, ਇਹਦੀ ਫੀਸ ਹੈ ਦੋ ਹਜ਼ਾਰ ਰੁਪਈਆ। ਆ ਸਾਰੇ ਟੌਪਿਕ ਆਪਾਂ ਕਵਰ ਕਰਾਂਗੇ। ਜੇ ਕਿਸੇ ਬੱਚੇ ਨੇ ਕਿਤਾਬ ਆਰਡਰ ਕਰਨੀ ਪੰਜਾਬ ਜੀਕੇ ਦੀ, ਸੋ ਕਿਤਾਬ ਆਰਡਰ ਕਰ ਸਕਦਾ ਹੈ। ਇਹ ਆਪਣੇ ਕੋਲੇ ਪੰਜਾਬ ਨਾਮਾ ਕਿਤਾਬ ਹੈ ਪੰਜਾਬ ਜੀਕੇ ਦੀ, ਇਹ ਦਾ ਪ੍ਰਾਈਸ ਹੈ ਤੇ ਨੰਬਰ ਇੱਥੇ ਕਾਲ ਕਰਕੇ ਤੁਸੀਂ ਕਿਤਾਬ ਵੀ ਆਰਡਰ ਕਰ ਸਕਦੇ ਹੋ। ਸੋ I hope ਇਹ ਵੀਡੀਓ ਵਧੀਆ ਲੱਗੀ ਹੋਊਗੀ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਦੀ ਨਾਲ ਹੀ ਇਸ ਸਟ੍ਰੈਟਜੀ ਨੂੰ ਜ਼ਰੂਰ ਇੰਪਲੀਮੈਂਟ ਕਰਿਓ। ਇਹ ਸਟ੍ਰੈਟਜੀ ਜਿਹੜੀ ਹੈਗੀ ਆ, ਇਹ ਤੁਹਾਡੇ ਫਿਊਚਰ ਲਈ ਲੈ ਕੇ ਜ਼ਰੂਰੀ ਹੈ। ਤੁਹਾਡੇ ਐਗਜ਼ਾਮ ਕਲੀਅਰ ਕਰਨ ਦੇ ਸੁਪਨੇ ਨੂੰ ਸੌਖਾ ਜ਼ਰੂਰ ਕਰ ਦਿਓ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।